Daily post Punjabi ਦੇ ਨਾਲ ਜੁੜ ਚੁੱਕੇ ਹੋ ਤੁਸੀਂ ਤੇ ਮੈਂ ਤੁਹਾਡੇ ਨਾਲ ਗੁਰਦੀਪ ਕੌਰ। ਵੱਡੀ ਖਬਰ ਇੱਕ ਸਕੂਲ ਤੋਂ ਉਦੋਂ ਨਿਕਲ ਕੇ ਸਾਹਮਣੇ ਆਈ ਜਦੋਂ ਇੱਕ ਨਿੱਕੀ ਜਿਹੀ ਜਵਾਕੜੀ ਦੀ ਮੌਤ ਹੋ ਗਈ, ਉਹ ਵੀ ਸਕੂਲ ਬੱਸ ਦੇ ਟਾਇਰ ਦੇ ਥੱਲੇ ਆ ਕੇ। ਜੀ ਹਾਂ, ਬਹੁਤ ਹੀ ਮੰਦਭਾਗੀ ਖਬਰ ਜਿਹੜੀ ਆ ਲੁਧਿਆਣਾ ਤੋਂ ਸਾਹਮਣੇ ਆਈ ਹੈ, ਜਿੱਥੇ ਮਾਪਿਆਂ ਦੀ ਲਾਡਲੀ ਧੀ ਦੀ ਦਰਦਨਾਕ ਮੌਤ ਹੋਈ ਹੈ। ਸਕੂਲ ਦੇ ਵਿੱਚ ਸਾਢੇ ਅੱਠ ਵਜੇ ਆਪਣੇ ਘਰ ਤੋਂ ਬੈਠਦੀ ਹੈ, ਉਤਰਦੀ ਹੈ ਸਕੂਲ ਦੇ ਅੰਦਰ ਜਾ ਕੇ ਤੇ ਉਸੇ ਦੌਰਾਨ ਟਾਇਰ ਦੇ ਥੱਲੇ ਆ ਜਾਂਦੀ ਹੈ। ਤੇ ਹੁਣ ਪਰਿਵਾਰ ਆਪਣੀ ਧੀ ਦਾ ਆਹ ਹਾਲ ਦੇਖ ਕੇ ਸਕੂਲ ਤੇ ਵੱਡੇ ਇਲਜ਼ਾਮ ਵੀ ਲਗਾ ਰਿਹਾ ਹੈ ਕਿ ਬਿਨਾਂ ਕੰਡਕਟਰ ਤੋਂ ਬੱਸ ਡਰਾਈਵਰ ਚਲਾ ਰਿਹਾ ਸੀ ਤੇ ਉੱਥੇ ਹੀ ਬੱਚੇ ਜਿਹੜੇ ਬੱਸ ਦੇ ਵਿੱਚ ਬੈਠੇ ਸੀ ਉਹਨਾਂ ਦੇ ਲਈ ਲਾਪਰਵਾਹੀ ਵਰਤੀ ਗਈ ਹੈ। ਜਦੋਂ ਡਰਾਈਵਰ ਬੱਸ ਲੈ ਕੇ ਬੱਚਿਆਂ ਨੂੰ ਉਤਾਰ ਰਿਹਾ ਸੀ ਤਾਂ ਬੱਚੀ ਜੋ ਹੈ ਟਾਇਰ ਦੇ ਥੱਲੇ ਆ ਜਾਂਦੀ ਹੈ। ਸੱਤ ਸਾਲ ਦੀ ਉਮਰ ਦੱਸੀ ਜਾ ਰਹੀ ਹੈ। ਮਾਹਿਰਾ ਨਾਮ ਦੀ ਇਹ ਬੱਚੀ ਜਿਹੜੀ ਅੱਜ ਇਸ ਦੁਨੀਆ ਦੇ ਵਿੱਚ ਨਹੀਂ ਰਹੀ ਹੈ। ਮਾਪਿਆਂ ਦੀ ਲਾਡਲੀ ਧੀ ਸੀ, ਪਰ ਮਾਪਿਆਂ ਦੇ ਕੋਲ ਅੱਜ ਉਹਨਾਂ ਦੀ ਔਲਾਦ ਨਹੀਂ ਬਚੀ ਹੈ। ਤੇ ਜਿੱਥੇ ਹੀ ਵੱਡੇ ਦੋਸ਼ ਸਕੂਲ ਤੇ ਲੱਗੇ ਨੇ ਕਿ ਸਕੂਲ ਨੇ ਕੁੰਡੇ ਜੰਦੇ ਅੰਦਰੋਂ ਲਗਾ ਲਏ, ਉਸ ਤੋਂ ਬਾਅਦ ਪਰਿਵਾਰ ਨੂੰ ਅੰਦਰ ਦਾਖਲ ਵੀ ਨਹੀਂ ਹੋਣ ਦਿੱਤਾ ਤੇ ਸਾਰੇ ਸਬੂਤ ਤੱਕ ਮਿਟਾ ਦਿੱਤੇ। ਮੁਹੱਲੇ ਵਾਲਿਆਂ ਤੋਂ ਲੈ ਕੇ ਪਰਿਵਾਰ ਦੇ ਵੱਡੇ ਦੋਸ਼ ਲੁਧਿਆਣਾ ਦੇ ਇਸਲਾਮੀ ਸਕੂਲ ਤੇ ਲੱਗੇ ਨੇ, ਜਿੱਥੇ ਕਿ ਪਰਿਵਾਰ ਹੋਰ ਕੀ ਕਹਿ ਰਿਹਾ ਹੈ, ਕਿਵੇਂ ਉਹਨਾਂ ਦੀ ਬੱਚੀ ਦੀ ਮੌਤ ਹੋਈ ਹੈ, ਉਹਨਾਂ ਦੇ ਮੂੰਹੋਂ ਜਿਹੜਾ ਤੁਹਾਨੂੰ ਸੁਣਾ ਦਿੰਨੇ ਆ। ਮੁਹੱਲਾ ਵਾਸੀ ਸਾਹਮਣੇ ਆਏ ਨੇ, ਪੁਲਿਸ ਪ੍ਰਸ਼ਾਸਨ ਕੀ ਕਹਿ ਰਿਹਾ ਉਹ ਵੀ ਤੁਹਾਨੂੰ ਸੁਣਾ ਦਿੰਨੇ ਆ।
ਤੁਸੀਂ ਪਹੁੰਚੇ ਹੋ ਮੌਕੇ ਤੇ, ਤੁਹਾਡੇ ਇਸ ਇਲਾਕੇ ਦੇ ਵਾ- ਵਾਰਡ ਦੇ ਵਿੱਚ ਇਸ ਬੱਚੇ ਦੇ ਨਾਲ ਇੱਕ ਵਾਕਿਆ ਹੋ ਗਿਆ, ਕੀ ਸਮਝਦੇ ਇਹ ਵਾਕਿਆ ਹੈ? ਇਹ ਜ਼ਿੰਮੇਵਾਰੀ
ਇਹ ਜੀ ਬਹੁਤ ਗਲਤ ਹੋਇਆ ਹੈਗਾ। ਇਹ ਅੱਜ ਇੰਨੇ ਹਜ਼ਾਰਾਂ ਬੱਚੇ ਦੀ ਸਿਕਿਉਰਿਟੀ ਬਿਲਕੁਲ ਫੇਲ ਹੈ। ਇਹ ਇਹ ਸਕੂਲ ਦਾ ਜੋ ਵੀ ਦੇਖ ਰਹੇ ਇੱਥੇ ਇਹਨਾਂ ਦਾ ਐਡਮਿਨਿਸਟ੍ਰੇਟਰ ਸਾਰਾ ਦਾ ਸਾਰਾ ਫੇਲਿਅਰ ਹੈਗਾ। ਕਿਸੇ ਇਹ ਮੈਨੂੰ ਤਾਂ ਜੋ ਲੱਗਦਾ, ਮੈਂ ਸਕੂਲ ਦੀ ਦਰਵਾਜ਼ੇ ਦੇਖ ਰਿਹਾ। ਅੱਜ ਅਸੀਂ ਰਿਟ ਪਾਵਾਂਗੇ, ਅਸੀਂ ਇਹਦੀ ਸਾਰੀ ਵੀਡੀਓਗ੍ਰਾਫੀ ਕਰਾਉਂਦੇ ਆ। ਇਹ ਨੋਰਮਸ ਦੇ ਅਕੋਰਡਿੰਗਲੀ ਬਣਿਆ ਨਹੀਂ ਹੋਇਆ। ਫਸਟ ਆਫ ਆਲ ਕਿ ਵੀ ਇਹਨਾਂ ਦੀ ਇਹ ਇੱਥੇ ਸੜਕ ਬੱਸਾਂ ਕਿਵੇਂ ਚੱਲ ਰਹੀਆਂ ਨੇ ਤੇ ਬੱਚੇ ਦੇ ਨਾਲ ਐਕਸੀਡੈਂਟ ਹੋ ਰਿਹਾ, ਤੁਸੀਂ ਫਿਰ ਉਹਦੇ ਨਿਸ਼ਾਨ ਮਿਟਾ ਰਹੇ ਹੋ, ਉਹ ਫਰਸ਼ ਧੋ ਰਹੇ ਹੋ। ਤੁਹਾਨੂੰ ਸ਼ਰਮ ਨਹੀਂ ਹੈਗੀ? ਤੁਹਾਡੇ ਬੱਚੇ ਨਹੀਂ ਹੈਗੇ? ਜਿਹੜੀ ਟੀਚਰ ਨੇ ਜਾਂ ਜਿਹੜਾ ਇੱਥੇ ਚਲਾ ਰਹੇ ਨੇ ਇਸ ਸਿਸਟਮ ਨੂੰ, ਕਿਆ ਉਹਨਾਂ ਦੇ ਘਰ ਬੱਚੇ ਨਹੀਂ ਹੈਗੇ? ਬਿਲਕੁਲ ਗਲਤ ਹੈ। ਇਹਦੀ ਸਖਤ ਤੋਂ ਸਖਤ ਕਾਰਵਾਈ ਕਰਾਵਾਂਗੇ ਤੇ ਅਵੇਅਰ ਹੋਣ ਸਾਰੇ ਦੇ ਸਾਰੇ ਪੇਰੈਂਟਸ। ਸਾਰੇ ਪੇਰੈਂਟਸ ਨੂੰ ਇੱਥੇ ਖੜਨਾ ਚਾਹੀਦਾ ਹੈਗਾ, ਸਾਰੇ ਪੇਰੈਂਟਸ ਨੂੰ ਆਵਾਜ਼ ਚੁੱਕਣੀ ਚਾਹੀਦੀ ਹੈਗੀ ਇੱਥੇ ਕਿ ਵੀ ਉਹ ਤਾਂ ਸਾਰਿਆਂ ਨੂੰ ਪਤਾ ਹੀ ਹੈ, ਜਗ ਜ਼ਾਹਿਰ ਹੈ, ਪਰ ਇਸ ਵੇਲੇ ਅਸੀਂ ਕੋਈ ਰਾਜਨੀਤੀ ਨਹੀਂ ਕਰਨੀ।
ਨੀਚੇ ਰੱਖਿਓ।
ਸਰ, ਗੁੜੀਆ ਸਵੇਰੇ ਘਰੋਂ ਆਈ ਹੈ, ਆਪਣਾ ਸਕੂਲ ਦੇ ਅੰਦਰ ਆਈ ਹੈ।
ਹਾਂਜੀ।
ਇੱਥੋਂ ਫੋਨ ਗਿਆ ਵੀ ਕਹਿੰਦੇ ਉਹਦਾ ਐਕਸੀਡੈਂਟ ਹੋ ਗਿਆ। ਬੱਸ ਇੱਥੋਂ ਹੁਣ ਬੈਕ ਕੀਤੀ ਹੈ ਕੋਈ ਤੇ ਉਹਦੇ ਟਾਇਰ ਥੱਲੇ ਆ ਗਈ ਹੈ।
ਤੇ ਕੋਈ ਕਨੈਕਟਰ ਵਗੈਰਾ ਹੈ ਨਹੀਂ ਸੀ ਨਾਲ?
ਕਨੈਕਟਰ ਕੋਈ ਨਹੀਂ ਸੀ ਜੀ। ਡਰਾਈਵਰ ਨਾਲ ਗੱਲ ਹੋਈ, ਉਹ ਕਹਿੰਦਾ ਮੈਂ ਇਕੱਲਾ ਹੀ ਸੀ, ਮੈਨੂੰ ਕੋਈ ਇਹਨਾਂ ਨੇ ਕਨੈਕਟਰ ਨਹੀਂ ਦਿੱਤਾ ਹੈਗਾ।
ਅੱਛਾ, ਤੇ ਸਕੂਲ ਦੀ ਵੱਡੀ ਗਲਤੀ ਹੈ ਨਾ?
ਸਕੂਲ ਦੀ ਵੱਡੀ ਗਲਤੀ ਸਾਰਾ ਦੇਖੋ ਧੋਤਾ ਸਾਰਾ, ਬਾਹਰੋਂ ਕੁੰਡੇ ਲਾ ਲਏ, ਕਿਸੇ ਨੂੰ ਅੰਦਰ ਵੜਨ ਨਹੀਂ ਦਿੱਤਾ, ਕਿਸੇ ਨੂੰ ਬਾਹਰ ਜਾਣ ਨਹੀਂ ਦਿੱਤਾ, ਅੰਦਰ ਤਾਲੇ ਲਾ ਲਏ।
ਹਾਂ।
ਜਦੋਂ ਗੇਟ ਟੱਪਣ ਨੂੰ ਅਸੀਂ ਕਿਹਾ ਸੀ ਆ ਗਏ ਆ, ਫਿਰ ਇਹਨਾਂ ਨੇ ਗੇਟ ਖੋਲੇ। ਜਦ ਤੱਕ ਧੋ ਕੇ ਕੈਮਰੇ ਦੀ ਤਾਰਾਂ ਖਿੱਚਦੀਆਂ, ਸਾਰੇ ਸੀਸੀਟੀਵੀ ਲੱਗੇ ਸਕੂਲ 'ਚ, ਕੈਮਰੇ ਦੀ ਤਾਰਾਂ ਖਿੱਚਦੀਆਂ, ਧੋਤਾ ਦੇਖੋ ਸਾਰੇ ਥੱਲੇ ਨਿਸ਼ਾਨ ਲੱਗੇ ਹੋਏ ਆ ਸਾਰੇ ਏ ਟੂ ਜ਼ੈਡ।
ਤੇ ਬੱਚੇ ਦੀ ਉਮਰ ਕਿੰਨੀ ਸੀ ਭਾਜੀ?
ਬੱਚੇ ਦੀ ਉਮਰ ਕੁੜੀ ਸੱਤ ਸਾਲ ਸੀਗੀ, ਸੈਕਿੰਡ ਕਲਾਸ ਪੜ੍ਹਦੀ ਸੀ।
ਕੁੜੀ ਦਾ ਨਾਂ ਕੀ ਸੀਗਾ?
ਮਾਇਰਾ।
ਹਾਂ, ਕੱਲੀ ਕੱਲੀ ਕੁੜੀ ਸੀ ਮਾਂ ਪਿਓ ਦੀ ਜੀ।
ਸਕੂਲ ਮੰਨਦਾ ਆਪਣੀ ਗਲਤੀ?
ਸਕੂਲ ਕੋਈ ਮੰਨਦਾ ਨਹੀਂ ਜੀ, ਮੰਨਦਾ ਹੁੰਦਾ ਧੋਂਦਾ ਕਦੋਂ? ਜੇ ਸਕੂਲ ਮੰਨਦਾ ਹੁੰਦਾ ਗਲਤੀਆਂ, ਧੋਣ ਵਾਲੇ ਕੰਮ ਹੀ ਕਦੋਂ ਕਰਦਾ?
ਕਿੱਦਾਂ ਦੀ ਕਾਰਵਾਈ ਚਾਹੀਦੀ ਦੀ ਮੰਗ ਕਰਦੇ ਹੋ?
ਕਾਰਵਾਈ ਭਾਜੀ ਜੋ ਹੋਣੀ ਚਾਹੀਦੀ, ਕਾਨੂੰਨ ਖਿਲਾਫ ਕਾਰਵਾਈ ਹੋਣੀ ਚਾਹੀਦੀ। ਪ੍ਰਿੰਸੀਪਲ ਸਾਹਿਬ ਨੇ ਸਾਰੇ ਆਣ, ਜੋ ਕਾਰਵਾਈ ਹੋਣੀ ਚਾਹੀਦੀ। ਸਕੂਲ ਦੇ ਅੰਦਰ ਇਹ ਕੰਮ ਹੋ ਗਿਆ ਵੀ ਉਸ ਤੋਂ ਬਾਅਦ ਤੁਸੀਂ ਭਜਾਣਾ ਤੇ ਡਰਾਈਵਰ ਤੁਸੀਂ ਭਜਾਤਾ, ਕੋਈ ਬੱਚੇ ਦੇ ਮਾਪਿਓ ਨਾਲ ਗੱਲ ਕਰਦੇ ਤੁਸੀਂ ਕਰਨ ਨਹੀਂ ਦੇ ਦੇ ਕਿਸੇ ਨਾਲ ਗੱਲ ਕੋਈ।
ਕਿਹੜੇ ਹਸਪੀਟਲ ਭੇਜਿਆ ਹੁਣ ਬੱਚੇ ਨੂੰ?
ਫੋਰਟਿਸ ਹਸਪੀਟਲ ਹੈ ਜੀ।
ਅੱਛਾ, ਬੱਚੇ ਦੀ ਡੈਥ ਹੋ ਗਈ ਹੋਈ ਆ?
ਉਹਦੀ ਹੋ ਗਈ ਸੀ ਜੀ। ਦੋ ਬੰਦੇ ਅੱਗੇ ਛੱਡ ਕੇ ਆ ਗਏ ਬਸ, ਮਾਂ ਪਿਓ ਨੂੰ ਫੋਨ ਕਰਤਾ ਜੀ ਤੁਹਾਡੀ ਕੁੜੀ ਇੱਥੇ ਹੈ।
ਠੀਕ ਹੈ। ਤੇ ਪਰਿਵਾਰ ਪਹੁੰਚ ਗਏ ਬੱਚੇ?
ਪਰਿਵਾਰ ਉੱਥੇ ਫੋਰਟਿਸ ਹਸਪੀਟਲ ਜੀ ਫਿਲਹਾਲ ਹਲੇ।
ਠੀਕ ਹੈ। ਹੁਣ ਮਹੱਲਾ ਨਿਵਾਸੀਆਂ ਦੀ ਕੀ ਮੰਗ ਹੈ ਤੁਹਾਡੀ?
ਹਲੇ ਭਾਜੀ ਮਹੱਲੇ ਨਿਵਾਸੀ ਹਲੇ ਜੋ ਕਾਨੂੰਨ ਆਏ, ਕਾਨੂੰਨ ਪੁਲਿਸ ਆਈ ਹੈ, ਕਾਰਵਾਈ ਕਰੇ, ਜੋ ਕਾਨੂੰਨ ਦੇ ਖਿਲਾਫ ਕਾਰਵਾਈ ਹੁੰਦੀ ਹੈ।
ਕਿਹੜੇ ਪ੍ਰਿੰਸੀਪਲ ਤੇ ਕਾਰਵਾਈ?
ਪ੍ਰਿੰਸੀਪਲ ਤਾਂ ਸਰ ਹੈ ਹੀ ਪ੍ਰਿੰਸੀਪਲ ਹੈ ਸਕੂਲ ਦੇ ਅੰਦਰ। ਇਹ ਤਾਂ ਜੇ ਬਾਹਰ ਹੋਇਆ, ਇਹ ਜੇ ਭਾਜੀ ਇੱਥੇ ਨਹੀਂ ਮੰਨਦੇ ਪਏ ਨੇ ਗਲਤੀ ਆਪਣੀ, ਜੇ ਸਕੂਲ ਦੇ ਬਾਹਰ ਹੋਈ ਹੁੰਦੀ ਇਹ ਤਾਂ ਕਦੀ ਗੱਲ ਹੀ ਨਾ ਮੰਨਦੇ।
ਬੱਚੇ ਦਾ ਡੈਥ ਹੋਈ ਹੈ ਸਕੂਲ ਦੇ ਵਿੱਚ, ਉਹਦੇ 'ਚ ਹੁਣ ਅਸੀਂ ਆਪਣੀ ਕਾਰਵਾਈ ਕਰ ਰਹੇ ਹਾਂ, ਜੋ ਕਾਨੂੰਨੀ ਕਾਰਵਾਈ ਬਣਦੀ ਹੈ।
ਥੱਲੇ ਕਰ ਜੀ।
ਐਸਏ ਸੁਖਵਿੰਦਰ ਸਿੰਘ ਭੇਜੇ ਆ, ਹਾਂ, ਜੋ ਉਹ ਸਟੇਟਮੈਂਟ ਦੇ ਹਿਸਾਬ ਨਾਲ ਕਾਰਵਾਈ ਕਰਦੇ।
ਸਰ ਸਰ ਕਿੰਨੇ ਕੁ ਵਜੇ ਦਾ ਮਾਮਲਾ? ਪਰਿਵਾਰਕ ਮੈਂਬਰ ਅ, ਪਰਿਵਾਰਕ ਮੈਂਬਰ ਕਹਿ ਰਹੇ ਨੇ ਕਿ ਜਿਹੜੀ ਬੱਸ ਥੱਲੇ ਲੜਕੀ ਆਈ ਹੈ ਔਰ ਡਰਾਈਵਰ ਵੀ ਉਹਨੂੰ ਭਜਾ ਦਿੱਤਾ ਗਿਆ।
ਸਵੇਰੇ ਸਾਢੇ ਅੱਠ ਵਜੇ ਦਾ।
ਕੀ ਹੈ ਪੂਰਾ ਗੱਲ?
ਉਹ ਡਰਾਈਵਰ ਦੀ ਇੱਕ ਗੱਲਬਾਤ ਕਰ ਰਹੇ ਹਾਂ ਅੰਦਰ, ਅਸੀਂ ਡਰਾਈਵਰ ਨੂੰ ਗ੍ਰਿਫਤਾਰ ਕਰ ਲਿਆ।
ਲੜਕੀ ਲੜਕੀ ਦਾ ਕੀ ਨਾਮ ਸੀ, ਕਿੰਨੀ ਉਮਰ ਸੀ, ਕਿਹੜੀ ਕਲਾਸ 'ਚ ਪੜ੍ਹਦੀ ਜੀ?
ਉਹ ਮੈਂ ਮੇਰੀ ਡਾਇਰੀ 'ਚ ਲਿਖਿਆ, ਮੈਂ ਦੱਸਦਾ ਹੁਣ। ਬੱਚਾ ਸੱਤ ਸਾਲ ਦਾ ਬੱਚਾ ਸੀ, ਸਮੈਰਾ ਸੱਤ ਸਾਲ।
ਜੀ ਸਰ, ਸਰ ਕਿਹਦੀ ਗਲਤੀ ਹੈ? ਤੁਸੀਂ ਅੰਦਰ ਵੀ ਗਏ ਸੀ, ਸੀਸੀਟੀਵੀ ਵੀ ਚੈੱਕ ਕੀਤੀ ਹੈ, ਕੀ ਦੇਖਿਆ
ਉਹ ਅਸੀਂ ਤਹਿਕੀਕਾਤ ਹੀ ਕਰ ਰਹੇ ਹਾਂ, ਪ੍ਰਿੰਸੀਪਲ ਤੋਂ ਫੁਟੇਜ ਲੈ ਰਹੇ ਹਾਂ ਤੇ ਉਹ ਬਾਕੀ ਸਾਰੀ ਜੋ ਕਾਰਵਾਈ ਹੋਈ ਉਹ ਮੌਕੇ ਤੇ ਕਰਕੇ।
ਜੀ? ਬਣਦੀ ਕਾਰਵਾਈ ਕੀਤੀ ਜਾਏਗੀ।
ਬਿਲਕੁਲ ਬਿਲਕੁਲ।
ਠੀਕ।
ਤੁਸੀਂ ਪਹੁੰਚ।